ਆਪਣੀ ਮਤਲਬ ਆਪਣੇ ਖੇਲ ਖੇਲਦੇ ਨੇ, ਕੋਈ ਕ੍ਰਿਕਟ, ਕੋਈ ਕਬੱਡੀ, ਕੋਈ ਇਸ ਇਸ ਤਰ੍ਹਾਂ।
ਹਾਂਜੀ।
ਬੱਚਿਆਂ ਨੂੰ ਪਾਰਾਂ ਦੀ ਪਾਕ ਧਰਤੀ ਹੈ ਬੱਚਿਆਂ ਦਾ।
ਤੇ ਦੇਖੋ, ਬਸ ਕਿਸੇ ਇਸਤੇਮਾਲ ਚ ਆਵੇ, ਨਹੀਂ ਤਾਂ ਜਾੜੀ ਬਣ ਜਾਂਦੀ ਸੀ। ਇਹਦੇ ਅਜੀਬ ਅਜੀਬ ਦਰਖਤ ਤੇ ਉਹ ਉਹ ਮਤਲਬ ਉਗੇ ਸਨ ਕਿ ਡਰ ਲੱਗਦਾ ਸੀ ਬੱਚਿਆਂ।
ਜੀ, ਬੜਾ ਬਿਹਤਰੀਨ ਫੈਸਲਾ ਹੈਗਾ ਤੁਹਾਡਾ।
ਹਾਂਜੀ, ਐਸ ਸੰਗਤਾਂ ਨੇ ਫਿਰ ਕਾਫੀ ਮਿੱਟੀ ਪਾਈ ਇਹਦੇ ਵਿੱਚ, ਕਾਫੀ ਟਰਾਲੀ, ਹਾਂਜੀ, ਉਦੋਂ ਰਸਤਾ ਬਣਾਇਆ, ਫਿਰ ਟਰੈਕਟਰ ਲਿਆਂਦੇ, ਫਿਰ ਸਾਰੇ ਮਤਲਬ ਇਹਦੀ ਮਿੱਟੀ ਪਾ ਸਿੱਧੀ ਪੱਧਰੀ ਕਰ ਦਿੱਤੀ ਹੈ।
ਅੱਛਾ ਜੀ।
ਹਾਂਜੀ, ਇਹ ਚੀਜ਼ ਜੀ।
ਇਹ ਕਿੰਨੇ ਕੁ ਡੂੰਘਾ ਸੀਗਾ ਸਰਦਾਰ ਜੀ?
ਇਹ ਤਿੰਨ ਫੁੱਟ ਹੋਰ ਵੀ ਡੂੰਘਾ ਸੀ।
ਅੱਛਾ, ਤਿੰਨ ਫੁੱਟ ਹੋਰ।
ਹਾਂ, ਤਿੰਨ ਫੁੱਟ, ਤਿੰਨ ਫੁੱਟ ਹੋਰ ਮਿੱਟੀ।
ਮਿੱਟੀ ਪਾ ਗਈ।
ਮਤਲਬ ਕਿ ਹਿਸਾਬ ਲਾਓ ਕੋਈ ਪੰਜਾਹ ਫੁੱਟ ਡੂੰਘਾ ਕਰ ਲਿਆ ਤੁਸੀਂ।
ਇਹਦੇ ਵਿੱਚ ਮਿੱਟੀ ਪਾ ਕੇ ਨਾ, ਉੱਤੇ ਕਰਾਸ ਸ਼ਰਾ ਮਰਾ ਕੇ ਤੇ ਫਿਰ ਪਾਣੀ ਸ਼ਾਣੀ।
ਇਹ ਸਾਰੀ ਜਗ੍ਹਾ ਸਮਝੋ ਇਹ ਲੰਗਰ ਹਾਲ ਸੀ ਔਰ ਸਾਹਮਣੇ ਜਿੱਥੇ ਲੰਗਰ ਬਣਾਈ ਦਾ ਸੀ, ਲੰਗਰ ਵਰਤਾਈ ਦਾ ਸੀ।
ਜੀ ਜੀ। ਅੱਛਾ ਜੀ।
ਲੇਕਿਨ ਲੋਕ ਬੈਠ ਗਏ ਨੇ ਬਸ, ਜਿੰਨੇ ਜਿੰਨੇ ਟੋਟਾ ਜਿੰਨੇ ਕੁ ਮਤਲਬ ਕਬਜ਼ੇ 'ਚ ਰੱਖ ਲਿਆ।
ਆ ਜਾਓ ਜੀ।
ਬੇਟਾ, ਦਰਵਾਜ਼ਾ ਥੋੜਾ ਬੰਦ ਕਰ, ਮੈਂ ਵਾਪਸ ਆ ਜਾਣਾ। ਹਾਂਜੀ, ਇਹ ਦੇਖੋ ਇਹ।